ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ ਦੋਸਤੋ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਦੁਆ ਕਰਦਾ ਕਿ ਸਾਰੇ ਇਸੇ ਤਰ੍ਹਾਂ ਠੀਕ ਠਾਕ ਰਹੋ, ਸਿਹਤਯਾਬ ਰਹੋ। ਅੱਜ ਨਵਾਂ ਸਾਲ ਹੈ। ਪਹਿਲਾਂ ਤਾਂ ਸਾਰਿਆਂ ਨੂੰ ਮੈਂ ਨਵਾਂ ਸਾਲ ਮੁਬਾਰਕ ਕਹਿ ਦੇਵਾਂ। ਹਰ ਬੰਦੇ ਦੀ ਤਮੰਨਾ ਹੁੰਦੀ ਹੈ, ਹਰ ਬੰਦੇ ਦੀ ਚਾਹਨਾ ਹੁੰਦੀ ਹੈ ਕਿ ਨਵਾਂ ਸਾਲ ਯਾਰ ਵਧੀਆ ਢੰਗ ਨਾਲ ਸ਼ੁਰੂ ਹੋਵੇ। ਤੇ ਧੰਨਵਾਦ ਸਾਡੀ ਸਰਕਾਰ ਦਾ ਜਿਹੜਾ ਜਿਹੜਾ ਸਾਡੇ ਬਾਰੇ ਇੰਨਾ ਵੱਡਾ ਸੋਚਿਆ ਕਿ ਇਹਨਾਂ ਦਾ ਨਵਾਂ ਸਾਲ ਵੱਡਾ ਹੀ ਬਣਾ ਦਿੱਤਾ ਜਾਵੇ। ਤਾਂ ਵੱਡੀ ਖਬਰ ਇਹ ਆ ਕਿ ਸਾਡੇ ਤੇ ਪਰਚਾ ਕੱਟਿਆ ਗਿਆ ਤੇ ਇਹ ਪਰਚਾ ਬੇਸਿਕਲੀ ਬਾਰਾਂ ਬਾਰਾਂ ਦਾ ਕੱਟਿਆ, ਜ਼ੀਰੋ ਜ਼ੀਰੋ ਸਤਾਹਠ ਨੰਬਰ ਐਫ ਆਈ ਆਰ ਹੈ। ਲੁਧਿਆਣੇ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਇਹ ਐਫ ਆਈ ਆਰ ਕੱਟੀ ਗਈ ਆ, ਜਿਹਦੇ ਵਿੱਚ ਮੇਰਾ, ਮਨਿੰਦਰ ਲੋਕ ਆਵਾਜ਼ ਵਾਲਾ, ਜੈਤੋ ਵਾਲਾ, ਇਸ ਤੋਂ ਇਲਾਵਾ ਮਾਨਿਕ, ਹਰਮਨ ਫਾਰਮਰ ਤੇ ਕੁਝ ਹੋਰ ਨੇ ਸੱਜਣ, ਯਾਨੀ ਕੁੱਲ ਮਿਲਾ ਕੇ ਦਸ ਜਣਿਆਂ ਤੇ ਇਹਨਾਂ ਨੇ ਐਫ ਆਈ ਆਰ ਕੱਟੀ ਆ। ਤੇ ਇਸ ਐਫ ਆਈ ਆਰ ਨੂੰ ਕੱਟਣ ਤੋਂ ਬਾਅਦ ਗੁਪਤ ਇੰਨਾ ਰੱਖਿਆ ਗਿਆ ਕਿ ਗੱਲਾਂ ਹੀ ਛੱਡ ਦਿਓ। ਪਰ ਚਲੋ ਕੋਈ ਗੱਲ ਨਹੀਂ ਹੈ, ਸਾਡਾ ਕੰਮ ਵੀ ਇਹੋ ਹੀ ਹੁੰਦਾ ਨਾ ਵੀ ਲੱਭ ਲਭਾ ਲਈਏ। ਤਾਂ ਅਸੀਂ ਉਸ ਪਰਚੇ ਨੂੰ ਲੱਭਿਆ ਕਿ ਬਈ ਜੇ ਸਾਡੇ ਤੇ ਪਰਚਾ ਕੱਟਿਆ ਤਾਂ ਘੱਟੋ ਘੱਟ ਸਾਨੂੰ ਪਤਾ ਤੇ ਹੋਣਾ ਚਾਹੀਦਾ ਨਾ। ਤਾਂ ਫਿਰ ਐਫ ਆਈ ਆਰ the copy ਵੀ ਅਸੀਂ ਹਾਸਲ ਕੀਤੀ ਹੈ, ਸਾਰਾ ਕੁਝ ਕਰ ਲਿਆ ਅਸੀਂ। ਉਸ ਤੋਂ ਬਾਅਦ ਹੀ ਮੈਂ ਲਾਈਵ ਆਉਣਾ ਮੁਨਾਸਬ ਸਮਝਿਆ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਕਿ ਜੋ ਇਹਨਾਂ ਨੇ ਕੀਤਾ, ਮੈਂ ਹਮੇਸ਼ਾ ਆਪਣੇ ਸ਼ਬਦਾਂ ਦੀ ਮਰਿਆਦਾ ਰੱਖਦਾ ਤੇ ਮੈਂ ਉੱਥੇ ਸਾਰੇ ਜਿੰਨੇ, ਕਿਉਂਕਿ ਬਹੁਤ ਵੱਡੇ ਵੱਡੇ ਵਕੀਲ ਆਪਣੇ ਨਾਲ ਜੁੜੇ ਆ, ਨਾਮੀ ਵਕੀਲ ਜੁੜੇ ਆ, ਤੇ ਮੈਂ ਪੁੱਛੂੰਗਾ ਬਈ ਕੀ ਇਹ ਪਰਚਾ ਬਣਦਾ ਜਾਂ ਪਰਚਾ ਬਣਾਉਣ ਵਾਲਿਆਂ ਤੇ ਇੱਕ ਪਰਚਾ ਬਣਦਾ ਹੈ? ਠੀਕ ਹੈ ਜੀ। ਗੱਲ ਕੀ ਸੀਗੀ? ਗੱਲ ਇਹ ਸੀ ਜਨਾਬ ਕਿ ਇਹਨਾਂ ਨੇ, ਤੁਸੀਂ ਵੇਖਿਆ ਹੋਣਾ, ਪਲੀਜ਼ ਇੱਕ ਤਾਂ ਮੇਰੀ ਰਿਕੁਐਸਟ ਹੈ, ਜੇ ਕੋਈ ਆਪਾਂ ਦੇਖੀਏ ਤਾਂ ਕੋਈ ਮੈਨੂੰ ਕਾਲ ਵਗੈਰਾ ਨਾ ਕਰੇ, ਕਿਉਂਕਿ ਮੈਂ ਇਸ ਵੇਲੇ ਵਾਈਫਾਈ ਤੇ ਨਹੀਂ ਆ, ਮੈਂ ਇਸ ਵੇਲੇ ਫੋਨ ਡਾਟਾ ਤੇ ਆ, ਤੇ ਪਲੀਜ਼ ਕਾਲ ਤੋਂ ਗੁਰੇਜ਼ ਕੀਤਾ ਜਾਵੇ। ਮੈਨੂੰ ਕੁਝ ਕਾਲਾਂ ਆ ਰਹੀਆਂ ਨੇ ਇਸ ਬਾਬਤ, ਤੇ ਕੋਈ ਗੱਲ ਨਹੀਂ, ਅਸੀਂ ਉਹਦਾ ਜਵਾਬ ਬਾਅਦ ਚ ਦੇਈ ਚੱਲਾਂਗੇ, ਪਰ ਪਲੀਜ਼ ਚੱਲਦੇ ਲਾਈਵ 'ਚ ਮੈਨੂੰ ਕਾਲ ਤੋਂ ਗੁਰੇਜ਼ ਕੀਤਾ ਜਾਵੇ ਜੇ ਕੋਈ ਸੁਣਦਾ ਕਰਦਾ ਤਾਂ।
ਗੱਲ ਇਹ ਆ ਕਿ ਇਹ ਜਿਹੜਾ ਪਰਚਾ ਹੋਇਆ, ਪਰਚਾ ਪਤਾ ਕਾਹਦੇ ਤੇ ਹੋਇਆ? ਬੜੀ ਹਾਸੋਹੀਣੀ ਗੱਲ ਦੱਸਦਾ ਤੁਹਾਨੂੰ। ਮਾਨਿਕ ਗੋਇਲ ਨੇ ਜਦੋਂ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਵਿਜ਼ਿਟ ਤੇ ਸਨ ਕੋਰੀਆ ਤੇ ਜਾਪਾਨ ਦੇ, ਇਹਨਾਂ ਨੇ ਇੱਕ ਡਾਕੂਮੈਂਟ ਕੱਢਿਆ ਸੀਗਾ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ ਜੀ ਨੇ। ਉਸ ਡਾਕੂਮੈਂਟ ਦੇ ਮੁਤਾਬਕ ਕੋਈ ਮਤਲਬ ਕਿ ਸੀਗਾ ਇੱਕ ਮੈਪ ਟਾਈਪ ਕਿ ਉਹ ਜਹਾਜ਼ ਨੇ, ਜਿਹੜਾ ਹੈਲੀਕਾਪਟਰ ਹੈ ਮਾਨ ਸਾਹਿਬ ਦਾ, ਕਿ ਉਸਨੇ ਚੰਡੀਗੜ੍ਹ ਤੇ ਸ਼ਾਇਦ ਅੰਮ੍ਰਿਤਸਰ ਤੇ ਦੁਬਾਰਾ ਚੰਡੀਗੜ੍ਹ ਦੀ ਉਡਾਰੀ ਭਰੀ ਆ। ਠੀਕ ਹੈ ਜੀ, ਚਲੋ ਉਹ ਡਾਕੂਮੈਂਟ ਵਾਇਰਲ ਹੋਇਆ, ਅਸੀਂ ਵੀ ਉਹਦੇ ਤੇ ਮੈਂ ਇੱਕ ਜਸਟ ਤੰਜ਼ ਕੱਸਿਆ ਸੀਗਾ। ਹੁਣ ਤੁਸੀਂ ਦੇਖੋ ਮੇਰਾ ਇਹਦੇ 'ਚ ਕੀ ਰੋਲ ਹੈ। ਮਾਨਿਕ ਗੋਇਲ ਦਾ ਉਹਦੇ ਤੇ ਵਾਟਰਮਾਰਕ ਲੱਗਿਆ ਹੋਇਆ, ਮੈਂ ਉਸ ਨੂੰ ਰੀਪੋਸਟ ਕੀਤਾ ਕਹਿ ਲਓ, ਤੇ ਨਾਲ ਲਿਖਿਆ ਸੀ ਮੈਂ, ਮੈਨੂੰ ਅੱਜ ਵੀ ਵਰਡਿੰਗ ਯਾਦ ਹੈ ਕਿਉਂਕਿ ਦਸ ਦਸੰਬਰ ਦੀ ਸ਼ਾਇਦ ਇਹ ਗੱਲ ਆ, ਦਸ ਦਸੰਬਰ ਨੂੰ ਮੈਂ ਉਹ ਪੋਸਟ ਪਾਈ ਸੀਗੀ ਕਿ ਬਈ ਮੁੱਖ ਮੰਤਰੀ ਸਾਹਿਬ ਤਾਂ ਵਿਦੇਸ਼ ਦੇ ਵਿੱਚ ਨੇ, ਵਿਦੇਸ਼ੀ ਵਿਜ਼ਿਟ ਤੇ ਨੇ, ਤੇ ਆ ਪਿੱਛੋਂ ਭੱਠੇ ਵਾਲਾ ਰੇਹੜਾ ਕੌਣ ਬਣਾਈ ਫਿਰਦਾ ਹੈਲੀਕਾਪਟਰ ਨੂੰ? ਇੱਕ ਸਵਾਲ ਸੀ, ਇਹ ਸਵਾਲ ਸੀ। ਹੁਣ ਤੁਸੀਂ ਮੈਨੂੰ ਦੱਸ ਦਿਓ ਬਈ, ਇੱਕ ਸਵਾਲ ਹੈ ਕਿ ਬਈ ਯਾਰ ਸਾਡੇ ਮੁੱਖ ਮੰਤਰੀ ਸਾਹਿਬ ਵਿਦੇਸ਼ ਦੇ ਵਿਜ਼ਿਟ ਤੇ ਨੇ ਤੇ ਪਿੱਛੋਂ ਜਹਾਜ਼ ਕੌਣ ਉਡਾ ਰਿਹਾ? ਇੱਕ ਕਾਮਨ ਸਵਾਲ ਹੈ। ਇਹਦੇ ਨਾਲ ਕੋਈ ਚੀਫ ਮਿਨਿਸਟਰ ਦੀ ਸਿਕਿਉਰਿਟੀ ਕੋਈ ਦਾਅ ਤੇ ਲੱਗ ਗਈ? ਕੋਈ ਅਸੀਂ ਕੌਨਫੀਡੈਂਸ਼ੀਅਲ ਕੋਈ ਪੱਤਰ ਜਿਹੜਾ ਹੈ ਇਹਨਾਂ ਦੀ ਸਿਕਿਉਰਿਟੀ ਨਾਲ ਮੁਤੱਲਕ ਵਾਇਰਲ ਕਰ ਦਿੱਤਾ? ਕੁਝ ਵੀ ਨਹੀਂ ਐਸਾ। ਕਿ ਕੋਈ ਅਸੀਂ ਫੇਕ ਵਿੱਚ ਨਾਮ ਲਿਆ ਮੈਂ ਕਿ ਆਹ ਬੰਦਾ ਉਡਾਈ ਫਿਰਦਾ ਜੀ, ਉਹਦੇ 'ਚ ਕੇਜਰੀਵਾਲ ਸਵਾਰ ਹੈ ਜਾਂ ਫਲਾਂ ਢਮਕਾ। ਅੱਛਾ, ਉਹਦੇ ਬਾਅਦ ਕੀ ਹੁੰਦਾ ਹੈ ਕਿ ਜਿਹੜੇ ਪੰਨੂ ਸਾਹਿਬ ਆ, ਪੰਨੂ ਜੀ, ਕਿਉਂਕਿ ਉਹ ਹੁਣ ਅਧਿਕਾਰਤ ਤੌਰ ਤੇ ਤੁਹਾਨੂੰ ਪਤਾ ਇਹਨਾਂ ਦੇ ਬੁਲਾਰੇ ਨੇ, ਪਾਰਟੀ ਦੇ ਉਹ ਜਨਰਲ ਸੈਕਟਰੀ ਨੇ, ਤਾਂ ਉਹਨਾਂ ਨੇ ਇਹਦੇ ਤੇ ਜਵਾਬ ਵੀ ਦਿੱਤਾ ਸੀ। ਹਾਲਾਂਕਿ ਉਹਨਾਂ ਨੇ ਸਾਡੇ ਵਰਗਿਆਂ ਦੀ ਮਜ਼ੱਮਤ ਵੀ ਕੀਤੀ, ਉਹ ਕਿਉਂਕਿ ਸਾਬਕਾ ਪੱਤਰਕਾਰ ਨੇ, ਚਲੋ ਆਲੋਚਨਾ ਦਾ ਦਿਲ ਖੋਲ੍ਹ ਕੇ ਸਵਾਲ ਹੋਣਾ ਚਾਹੀਦਾ। ਉਹਨਾਂ ਨੇ ਕੁਝ ਮਤਲਬ ਕਿ ਤਲਖ ਸ਼ਬਦ ਵੀ ਵਰਤੇ ਸਨ ਕਿ ਇਹਨਾਂ ਫੇਸਬੁੱਕੀ ਜਾਂ ਹਵਾ ਹਵਾਈ ਪੱਤਰਕਾਰਾਂ ਨੂੰ ਇਹ ਨਹੀਂ ਪਤਾ ਹੈ ਕਿ ਹੈਲੀਕਾਪਟਰ ਜਿਹੜਾ ਹੁੰਦਾ ਹੈ ਨਾ, ਉਹ ਗਵਰਨਰ ਵੀ ਉਡਾ ਸਕਦਾ ਹੈ। ਤਾਂ ਮਤਲਬ ਕਿ ਗਵਰਨਰ ਦੀ ਫੇਰੀ ਸੀ, ਸਾਫ਼ ਹੋ ਗਿਆ। ਮਤਲਬ ਕਿ ਇੱਕ ਸਵਾਲ ਛੱਡਿਆ ਗਿਆ ਕਿ ਬਈ ਉਸ ਜਹਾਜ਼ ਨੂੰ ਕਿਸ ਨੇ ਉਡਾਇਆ। ਇੱਕ ਜਵਾਬ ਪੰਨੂ ਸਾਹਿਬ ਨੇ ਆਪਣੇ ਅੰਦਾਜ਼ ਦੇ ਵਿੱਚ ਦੇ ਦਿੱਤਾ ਕਿ ਭਾਈ ਉਹ ਫੇਰੀ ਜਿਹੜੀ ਸੀ ਉਹ ਗਵਰਨਰ ਦੀ, ਗੱਲ ਕਲੀਅਰ ਹੋ ਗਈ। ਹੁਣ ਇਹਦੇ ਵਿੱਚ ਉਹ ਜਿਵੇਂ ਬਾਬਾ ਜੋਨੀ ਕਹਿੰਦਾ ਹੁੰਦਾ ਵੀ ਹੈ ਨਾ, ਇਹਦੇ ਵਿੱਚ ਜੈਕਾਰੇ ਵਾਲੀ ਤੇ ਗੱਲ ਹੀ ਕੋਈ ਨਹੀਂ, ਇਹਦੇ ਵਿੱਚ ਪਰਚੇ ਵਾਲੀ ਤੇ ਗੱਲ ਹੀ ਕੋਈ ਨਹੀਂ ਸੀ।
ਪਰਚਾ ਕਾਹਦਾ ਬਣਦਾ ਮੈਨੂੰ ਦੱਸੋ? ਕਿ ਤੁਸੀਂ ਆਪਣੇ ਅਧਿਕਾਰਤ ਬੁਲਾਰੇ ਰਾਹੀਂ ਚੀਜ਼ ਸਾਫ਼ ਕਰ ਦਿੱਤੀ। ਸਾਡਾ ਕੰਮ ਹੈ, ਅਸੀਂ ਸਵਾਲ ਕਰਦੇ ਹਾਂ, ਤੰਜ਼ ਕਰਦੇ ਹਾਂ, ਜੋ ਵੀ ਹੈ। ਤੁਹਾਡੇ ਬੰਦੇ ਵੀ ਟਰੋਲ ਕਰਦੇ ਆ ਸਾਨੂੰ, ਬਥੇਰਾ ਕੁਛ ਉਹ ਹੁੰਦਾ, ਸੋਸ਼ਲ ਮੀਡੀਆ ਦਾ ਹਿੱਸਾ ਬਈ, ਬੋਲਣ ਦਾ ਅਧਿਕਾਰ ਖੇਤਰ ਹੈ। ਪਰ ਪਰਚਾ ਕੱਟ ਦਿੱਤਾ ਚੱਕ ਕੇ। ਔਰ ਸਾਡੇ ਤੇ ਤਾਂ ਚਲੋ ਕੱਟ ਦਿਓ ਤੁਸੀਂ, ਅਸੀਂ ਤਿੰਨ ਚਾਰ ਜਣੇ, ਜਿਹੜੇ ਬੰਦੇ ਆਮ ਸੋਸ਼ਲ ਮੀਡੀਆ ਚਲਾਉਣ ਵਾਲੇ ਨੇ, ਮੇਰੇ ਖਿਆਲ ਦੇ ਨਾਲ ਮੈਂ ਤੇ ਕਦੇ ਉਹਨਾਂ ਦੇ ਨਾਮ ਹੀ ਨਹੀਂ ਸੁਣੇ ਵਿੱਚੋਂ ਕਈਆਂ ਦੇ, ਤੁਸੀਂ ਚੱਕ ਕੇ ਉਹਨਾਂ ਦਾ ਵੀ ਕੱਟਤਾ ਪਰਚਾ ਜੀ। ਕਮਾਲ ਦੀ ਗੱਲ ਹੈ। ਅੱਛਾ, ਹੁਣ ਮੇਰੀ ਇੱਕ ਗੱਲ ਜਿਹੜੀ ਤਵੱਜੋ ਦੇ ਕੇ ਸੁਣਨਾ ਤੁਸੀਂ, ਕਿ ਜਦੋਂ ਤੁਸੀਂ ਆਪਣੇ ਹੈਲੀਕਾਪਟਰ ਦੇ ਜਿਹੜੇ ਗੇੜੇ ਆ ਉਹਨਾਂ ਦਾ ਕੋਈ ਆਰਟੀਆਈ ਰਾਹੀਂ ਬਿਊਰਾ ਹੀ ਨਹੀਂ ਦੇਣਾ ਕਿ ਕਿੱਧਰ ਜਾਂਦੇ ਨੇ, ਕਿੱਧਰ ਨਹੀਂ ਜਾਂਦੇ, ਕੌਣ ਜਾਂਦਾ ਕੌਣ ਨਹੀਂ, ਤਾਂ ਫਿਰ ਇੱਕ ਸਵਾਲ ਹੀ ਹੋਏਗਾ ਨਾ। ਜਦੋਂ ਤੁਸੀਂ ਅੱਜ ਤੱਕ, ਕਿਉਂਕਿ ਸ਼ੁਰੂਆਤ ਦੇ ਵਿੱਚ ਜਦੋਂ ਗੁਜਰਾਤ ਦੇ ਵਿੱਚ ਜਾ ਕੇ ਚਰਖਾ ਕੱਤਿਆ ਸੀਗਾ ਮੁੱਖ ਮੰਤਰੀ ਸਾਹਿਬ ਨੇ, ਉਸ ਵੇਲੇ ਜਿਹੜਾ ਖਰਚ ਨਿਕਲਿਆ ਸੀਗਾ ਸ਼ਾਇਦ ਪੰਜਾਹ ਲੱਖ ਤੋਂ ਉੱਤੇ ਦਾ ਜਹਾਜ਼ ਦਾ, ਉਹ ਇੰਨਾ ਇਹਨਾਂ ਲਈ ਨਮੋਸ਼ੀਜਨਕ ਹੋ ਗੁਜ਼ਰਿਆ ਕਿ ਉਸ ਤੋਂ ਬਾਅਦ ਅੱਜ ਤੱਕ ਜੋ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਆ ਉਹਦੀਆਂ ਯਾਤਰਾਵਾਂ ਦਾ ਕੋਈ ਬਿਊਰਾ ਨਹੀਂ, ਔਰ ਇਹਦਾ ਕੋਈ ਸਿਕਿਉਰਿਟੀ ਨਾਲ ਕੰਸਰਨ ਨਹੀਂ ਹੁੰਦਾ, ਕਿਉਂਕਿ ਜੇ ਆਪਾਂ ਖਰਚਿਆਂ ਦਾ ਜਾਂ ਯਾਤਰਾਵਾਂ ਦਾ ਬਿਊਰਾ ਮੰਗਦੇ ਆ ਤਾਂ ਉਹ ਪਾਸਟ ਦਾ ਹੁੰਦਾ ਹੈ, ਨਾ ਕਿ ਫਿਊਚਰ ਦਾ। ਫਿਊਚਰ ਦਾ ਨਹੀਂ ਮੰਗਿਆ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਨੇ ਕਿੱਧਰ ਨੂੰ ਜਾਣਾ, ਕਿੱਧਰ ਨੂੰ ਰੂਟ ਹੈ ਇਹਨਾਂ ਦਾ, ਤਾਂ ਸਿਕਿਉਰਿਟੀ ਕੰਸਰਨ ਉੱਥੇ ਬਣਦਾ ਹੈ। ਇਹਨਾਂ ਨੇ ਅੱਜ ਤੱਕ ਉਹ ਆਰਟੀਆਈ ਦਾ ਜਵਾਬ ਨਹੀਂ ਦਿੱਤਾ, ਜਦ ਕਿ ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਆ ਕਿ ਹੈਲੀਕਾਪਟਰ ਤਾਂ ਇਹ ਉਡਾਉਂਦੇ ਹੁੰਦੇ ਸੀ, ਭੋਗਾਂ ਤੇ ਜਾਂਦੇ ਹੁੰਦੇ ਸੀ, ਫਲਾਂ ਢਮਕਾ, ਉਹ ਸਾਰੀਆਂ ਜਾਣਕਾਰੀਆਂ ਆਰਟੀਆਈ ਰਾਹੀਂ ਨਿਕਲੀਆਂ ਹੋਈਆਂ ਸੀ। ਮੱਕੜ ਸਾਹਿਬ ਨੇ ਜੋ ਕਾਰ ਦੀ ਧੁੱਸ ਕੱਢੀ ਸੀਗੀ ਬਈ ਇੰਨੇ ਗੇੜੇ ਘੱਤੇ, ਇੰਨੇ ਗੇੜੇ ਘੱਤੇ ਕਿ ਚਰਨਜੀਤ ਭੁੱਲਰ ਹੋਰਾਂ ਨੇ ਲਿਖਿਆ ਸੀਗਾ ਕਿ ਧਰਤੀ ਤੋਂ ਸ਼ਾਇਦ ਚੰਦਰਮਾ ਤੱਕ ਦੇ, ਪਤਾ ਨਹੀਂ ਸੂਰਜ ਤੱਕ ਦੇ ਕਿੰਨੇ ਗੇੜੇ ਲੱਗ ਸਕਦੇ ਸੀ, ਇੰਨੀ ਕਾਰ ਚਲਾਈ। ਉਹ ਕੀ ਸੀ? ਉਹ ਆਰਟੀਆਈ ਰਾਹੀਂ ਨਿਕਲੀ ਸੀ। ਕੀ ਹੁਣ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਰੋਟੀਆਂ ਦੇ, ਪਰੌਂਠਿਆਂ ਦੇ, ਚਾਹ ਦੇ ਬਿੱਲ ਚੰਨੀ ਸਾਹਿਬ ਦੇ ਗਿਣੇ ਗਏ ਸੀਗੇ, ਕੀ ਤੁਸੀਂ ਗਿਣਾ ਸਕਦੇ ਹੋ ਖਰਚੇ? ਤੁਸੀਂ ਕਦੇ ਨਹੀਂ ਦਿੰਦੇ। ਤਾਂ ਫਿਰ ਗੱਲ ਕੀ ਹੈ ਕਿ ਸਵਾਲ ਤਾਂ ਰਹਿਣਗੇ ਜਿੰਦਾ ਕਿ ਜਦੋਂ ਹੈਲੀਕਾਪਟਰ ਸਾਡਾ ਗੁਜਰਾਤ 'ਚ ਦਿਖਾਈ ਦਿੰਦਾ ਹੈ, ਹਿਮਾਚਲ 'ਚ ਦਿਖਾਈ ਦਿੰਦਾ ਹੈ, ਕੰਪੇਨਾਂ 'ਚ ਦਿਖਾਈ ਦਿੰਦਾ ਹੈ, ਤਾਂ ਫਿਰ ਸਵਾਲ ਤਾਂ ਰਹਿਣਗੇ, ਕਿਉਂਕਿ ਤੁਸੀਂ ਕੋਈ ਉਹਦੇ ਤੇ ਜਾਣਕਾਰੀ ਪੁਖਤਾ ਦਿੰਦੇ ਹੀ ਨਹੀਂ ਨਾ। ਆਰਟੀਆਈ ਆਰਟੀਆਈ ਤਾਂ ਤੁਸੀਂ ਮਾਰ ਹੀ ਦਿੱਤੀ ਹੈ, ਆਰਟੀਆਈ ਤਾਂ ਖਤਮ ਹੈ ਬਿਲਕੁਲ। ਤਾਂ ਫਿਰ ਸਵਾਲ ਹੋਣਗੇ। ਹਾਂ ਠੀਕ ਆ, ਪੰਨੂ ਸਾਹਿਬ ਨੇ ਜਵਾਬ ਦੇ ਦਿੱਤਾ, ਗੱਲ ਖਤਮ ਆ। ਪੰਨੂ ਸਾਹਿਬ ਨੇ ਜਵਾਬ ਦੇ ਦਿੱਤਾ, ਅਸੀਂ ਉਹਦੇ ਤੇ ਕੋਈ ਮਤਲਬ ਕਿ ਕੋਈ ਰਿਐਕਟ ਵੀ ਨਹੀਂ ਕੀਤਾ, ਕਿਉਂਕਿ ਠੀਕ ਆ ਉਹ ਸਰਕਾਰ ਦੇ ਬੁਲਾਰੇ ਆ, ਸਾਡੇ ਲਈ ਚਲੋ ਬਹੁਤ ਵਧੀਆ ਸ਼ਖਸੀਅਤਾਂ ਦੇ ਵਿੱਚੋਂ ਇੱਕ ਨੇ, ਜੇ ਪੱਤਰਕਾਰਤਾ ਦੀ ਗੱਲ ਕਰੀਏ, ਪੁਰਾਣੇ ਪੱਤਰਕਾਰ ਰਹੇ ਨੇ। ਅਸੀਂ ਉਹਦੇ ਤੇ ਕੋਈ ਰਿਐਕਟ ਨਹੀਂ ਕੀਤਾ ਕਿ ਠੀਕ ਹੈ ਯਾਰ, ਉਹ ਸਰਕਾਰ ਦੇ ਬੁਲਾਰੇ ਆ, ਉਹਨਾਂ ਨੇ ਜਵਾਬ ਦਿੱਤਾ, ਆਪਣੇ ਅੰਦਾਜ਼ 'ਚ ਦਿੱਤਾ। ਪਰ ਗੱਲ ਇਹ ਆ ਕਿ ਬਈ ਐਦਾਂ ਮਤਲਬ ਕਿ ਸਮਝ ਨਹੀਂ ਆਉਂਦੀ ਕਿ ਇਹਨਾਂ ਨੂੰ ਕਿਹੜਾ ਬੰਦਾ ਸਲਾਹ ਦਿੰਦਾ। ਹੁਣ ਜਿੰਨਾ ਕੁ ਪਤਾ ਲੱਗਾ ਕਿ ਦਰਅਸਲ ਇਹਦੇ 'ਚ ਨਾ ਤੇ ਪੰਜਾਬ ਪੁਲਿਸ ਤੇ ਨਾ ਕੋਈ ਆਪਣੇ ਪੰਜਾਬ ਦੇ ਲੀਡਰ ਨੂੰ ਆਪਾਂ ਕੋਈ ਜ਼ਿਆਦਾ ਕੁਝ ਕਹਿ ਸਕਦੇ ਹਾਂ। ਬੇਸਿਕਲੀ ਕੀ ਆ ਕਿ ਇਹਨਾਂ ਦਾ ਜਿਹੜਾ ਇੱਕ ਦਿੱਲੀ ਦਾ ਆਕਾ ਇੱਥੇ ਬੈਠਾ, ਜਿਹੜਾ ਮੁਫਤ ਦੀਆਂ ਸਾਡੀਆਂ ਰੋਟੀਆਂ ਤੋੜ ਰਿਹਾ ਵਾ, ਕਿ ਉਹਨੇ ਦਬਾਅ ਪਾਇਆ। ਜਦੋਂ ਇਹ ਚੀਜ਼ ਵਾਇਰਲ ਹੋਈ, ਇਹ ਜਦੋਂ ਚੀਜ਼ ਪਬਲਿਕ ਡੋਮੇਨ ਦੇ ਵਿੱਚ ਆਈ, ਤਾਂ ਉਸ ਵੇਲੇ ਇਸ ਬੰਦੇ ਨੇ ਦਬਾਅ ਬਣਾਇਆ ਕਿ ਐਫ ਆਈ ਆਰ ਕੱਟ ਦਿਓ। ਹੁਣ ਪੁਲਿਸ ਵਾਲੇ ਆ, ਤੁਹਾਨੂੰ ਪਤਾ ਹੀ ਆ ਯਾਰ, ਪੁਲਿਸ ਵਾਲਿਆਂ ਨੇ ਤੇ ਐਫ ਆਈ ਆਰ ਕੱਟਣੀ ਆ ਨਾ। ਪੁਲਿਸ ਵਾਲਿਆਂ ਨੇ ਐਫ ਆਈ ਆਰ ਕੱਟ ਦਿੱਤੀ, ਪਰ ਉਹ ਐਫ ਆਈ ਆਰ ਜੇ ਕੱਟੀ ਗਈ ਆ, ਹੁਣ ਤੁਸੀਂ ਇਹ ਵੇਖੋ ਆ, ਜਿਵੇਂ ਇੱਕ ਇਹਨਾਂ ਦਾ ਆ ਗਿਆ ਭਵੱਕੜ, ਕਹਿੰਦਾ ਜੀ ਜੀਭ ਤੇ ਕੰਟਰੋਲ ਰੱਖੋ। ਕਿਉਂ ਬਈ, ਕਿਉਂ ਤੁਹਾਡੇ ਤੋਂ ਡਰ ਕੇ ਜੀਭ ਤੇ ਕੰਟਰੋਲ ਰੱਖ ਲਈਏ? ਤੁਹਾਡਾ ਜਨਮ ਸ਼ਾਇਦ ਹੁਣ ਹੋਇਆ ਕਿਤੇ ਫੇਸਬੁੱਕ ਤੇ ਆ ਪਿੱਛੇ ਜੇ, ਠੀਕ ਹੈ ਨਾ ਜੀ? ਤੇ ਅਸੀਂ ਅਸੀਂ ਬਹੁਤ ਬਹੁਤ ਕੁਝ ਵੇਖਿਆ, ਠੀਕ ਹੈ ਜੀ, ਬਹੁਤ ਕੁਝ ਵੇਖਿਆ, ਬਹੁਤ ਕੁਝ ਜਰਿਆ, ਤੇ ਤੁਹਾਡੇ ਵਰਗੇ ਛੱਤੀ ਆਏ ਤੇ ਛੱਤੀ ਗਏ, ਇਹ ਨਹੀਂ ਜੇ ਬੰਦ ਹੁੰਦੀਆਂ, ਠੀਕ ਹੈ ਨਾ? ਅਸੀਂ ਕੋਈ ਤੁਹਾਡੇ ਵਾਂਗੂ ਟਰਾਲੀਆਂ ਚੋਰੀ ਕਰਦੇ ਫਿਰਦੇ ਆ? ਅਸੀਂ ਤੁਹਾਡੇ ਵਾਂਗੂ ਕੋਈ ਬਈ ਚੱਪਲਾਂ ਚੱਟਦੇ ਫਿਰਦੇ ਆ? ਸਾਡੇ ਘਰ ਕੋਈ ਦਾਣੇ ਸੁੱਟ ਕੇ ਜਾਂਦਾ? ਅਸੀਂ ਕਿਸੇ ਲੀਡਰ ਦੀਆਂ ਲਾਲਾਂ ਚੱਟਦੇ ਆ? ਕਿਉਂ ਚੁੱਪ ਹੋ ਜਾਈਏ? ਤੇ ਇਹ ਚੀਕਾਂ ਨਹੀਂ ਹੈਗੀਆਂ। ਮੈਂ ਆਪਣੇ ਕੰਮ ਤੇ ਚੱਲਿਆ ਆ, ਗੱਡੀ 'ਚ ਬੈਠਾ, ਆਪਣੇ ਘਰੋਂ ਨਿਕਲਿਆ। ਜਿਸ ਵੀ ਕਿਸੇ ਨੇ ਕੁਝ ਵੀ ਐਕਸ਼ਨ ਲੈਣਾ ਹੈ, ਮੈਂ ਲੋਕੇਸ਼ਨ ਭੇਜ ਦੂੰਗਾ। ਮੈਂ ਜਿੱਥੇ ਬੈਠਾ ਹੋਊਂਗਾ, ਮੈਂ ਲੋਕੇਸ਼ਨ ਭੇਜ ਦੂੰਗਾ, ਠੀਕ ਹੈ ਨਾ ਜੀ? ਮੈਂ ਲੋਕੇਸ਼ਨ ਭੇਜ ਦੂੰਗਾ। ਕਿਉਂ? ਕਿਉਂਕਿ ਲਿਟੀਗੇਸ਼ਨ 'ਚ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਪਏ ਹੋਏ ਆ, ਠੀਕ ਹੈ ਜੀ? ਪੰਜਾਹ ਦੇ ਨੇੜੇ ਆ ਗਏ ਆ। ਅੱਠ ਦਸ ਸਾਲਾਂ ਦਾ ਸੀਗਾ ਜਦੋਂ ਖਾੜਕੂਵਾਦ ਚ ਅੰਦਰ ਰਿਹਾ, ਅੱਠ ਦਸ ਸਾਲਾਂ ਦਾ ਸਦਰ ਮਲੋਟ, ਇੰਨੇ ਮੁਕੱਦਮੇ ਚੱਲੇ ਕਿ ਗੱਲਾਂ ਹੀ ਛੱਡ ਦੇ, ਠੀਕ ਹੈ ਨਾ? ਮੈਂ ਉਹਨਾਂ ਬੰਦਿਆਂ ਚੋਂ ਨਹੀਂ ਕਿ ਭੱਜ ਕੇ ਰੂਹ ਪੋਸ਼ ਹੋ ਜਾਊਂਗਾ, ਨਹੀਂ। ਕਾਨੂੰਨੀ ਲੜਾਈ ਆ, ਕਾਨੂੰਨੀ ਪੱਖ ਤੇ ਲੜਾਂਗੇ, ਕਾਨੂੰਨੀ ਆਧਾਰ ਤੇ ਲੜਾਂਗੇ ਤੇ ਸਰਕਾਰ ਨੂੰ ਕੋਰਟ ਦੇ ਵਿੱਚ ਪੁੱਛਾਂਗੇ, ਕੋਰਟ ਦੇ ਵਿੱਚ ਪੁੱਛਾਂਗੇ ਕਿ ਬਈ ਇਹ ਮੁਕੱਦਮਾ ਕਿਵੇਂ ਬਣਦਾ, ਕਿਸ ਤਰੀਕੇ ਨਾਲ ਬਣਦਾ, ਕਿਸ ਤਰੀਕੇ ਨਾਲ ਬਣਦਾ। ਉਹ ਸਾਡਾ ਹੱਕ ਹੈ, ਅਧਿਕਾਰ ਹੈ, ਠੀਕ ਹੈ ਨਾ? ਅਸੀਂ ਲੋਕਾਂ ਨੂੰ ਦੱਸਾਂਗੇ ਕਿ ਬਈ ਇਹਨਾਂ ਦੀ ਕਰਤੂਤ ਕੀ ਹੈ। ਕੋਈ ਚੀਕਾਂ ਨਹੀਂ ਮਾਰਦੇ। ਤੇ ਪੁੱਤ ਤੂੰ ਵੀ ਨਾਲ ਆ ਜੀ, ਪੁੱਤ ਤੂੰ ਵੀ ਨਾਲ ਆ ਜੀਂ, ਠੀਕ ਹੈ ਨਾ? ਤੂੰ ਵੀ ਨਾਲ ਆ ਜੀਂ, ਭੇਜ ਦਿਆਂਗੇ ਲੋਕੇਸ਼ਨ। ਫੇਕ ਆਈਡੀਆਂ ਨਹੀਂ ਬਣਾ ਕੇ ਚੱਲਦੇ, ਨਾ ਫੇਕ ਚਿਹਰੇ ਲੈ ਕੇ ਚੱਲਦੇ ਆ। ਆਵਾਜ਼ ਕੱਟ ਰਹੀ ਹੈ ਕਹਿੰਦੇ ਆ, ਆਵਾਜ਼ ਨਹੀਂ ਆਉਂਦੀ। ਹੈਲੋ ਹੈਲੋ ਹੈਲੋ, ਦੱਸਿਓ ਕੋਈ ਆਵਾਜ਼ ਦੀ ਪ੍ਰੋਬਲਮ ਹੈ? ਹੈਲੋ ਹੈਲੋ ਹੈਲੋ, ਹਾਂਜੀ ਹਾਂਜੀ, ਆਵਾਜ਼ ਆਉਂਦੀ ਹੈ ਜੀ? ਆਵਾਜ਼ ਦੀ ਪ੍ਰੋਬਲਮ ਹੈ? ਮੈਂ ਹੈਲੋ ਹੈਲੋ, ਹਾਂਜੀ, ਹੁਣ ਠੀਕ ਆ ਰਹੀ ਹੈ ਆਵਾਜ਼? ਸਹੀ ਹੈ ਜੀ, ਚਲੋ ਆਪਾਂ ਅੱਗੇ ਚੱਲਦੇ ਹਾਂ। ਤਾਂ ਸਾਡੇ ਕਹਿਣ ਦਾ ਮਤਲਬ ਇਹ ਆ ਕਿ ਆਵਾਜ਼ ਕੱਟਦੀ ਹੈ ਜੀ, ਪਲੀਜ਼ ਮਾੜਾ ਜਿਹਾ ਮੈਨੂੰ ਦੱਸਿਓ, ਫਿਰ ਮੈਂ ਅੱਗੇ ਜਾ ਕੇ ਲਾਈਵ ਹੁੰਨਾ, ਨਹੀਂ ਤਾਂ ਕਿਉਂਕਿ ਮੈਂ ਹੈਗਾ ਵਾਂ ਇਸ ਵਕਤ ਜੀ ਦੋ ਪਿੰਡਾਂ ਦੇ ਵਿਚਾਲੇ, ਆਪਦੇ ਪਿੰਡ ਤੇ ਅਗਲੇ ਪਿੰਡ ਦੇ ਵਿਚਾਲੇ। ਆਉਂਦੀ ਆ ਬਾਈ ਆਵਾਜ਼? ਜੇ ਤੁਸੀਂ ਕਹੋ ਤੇ ਫਿਰ ਮੈਂ ਇਹਨੂੰ ਅੱਗੇ ਕੰਟੀਨਿਊ ਕਰਦਾ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਵੀਰੇ ਅਸੀਂ ਰੋਂਦੇ ਕੁਰਲਾਉਂਦੇ ਨਹੀਂ ਹੈ, ਅਸੀਂ ਲੋਕਾਂ ਦੀ ਕਚਹਿਰੀ 'ਚ ਇਹ ਗੱਲ ਰੱਖਣੀ ਚਾਹੁੰਦੇ ਹਾਂ। ਸਾਨੂੰ ਇਹ ਵੀ ਪਤਾ ਕਿ ਦਿੱਲੀ ਵਾਲੇ ਨੇ ਪਰਚਾ ਕਟਾਇਆ ਕਿ ਨਹੀਂ। ਆਲ ਗੁੱਡ ਹੈ, ਕੱਟ ਹੋ ਰਹੀ ਹੈ ਵੀਰੇ, ਆ ਰਹੀ ਹੈ ਮਾੜਾ ਜਿਹਾ ਯਾਰ ਕੋਈ ਠੋਸ ਪਤਾ ਲੱਗੇ ਨਾ। ਆਵਾਜ਼ ਸਹੀ ਹੈ, ਭੁਪਿੰਦਰ ਸਿੰਘ ਕਹਿ ਰਹੇ ਨੇ ਸਹੀ ਆ ਰਹੀ ਹੈ। ਚਲੋ ਠੀਕ ਹੈ, ਹੁਣ ਸਹੀ ਮੰਨਾਂਗੇ ਇਸ ਨੂੰ। ਤਾਂ ਗੱਲ ਇਹ ਆ ਕਿ ਬਈ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜਾ ਪਰਚਾ ਕੱਟਿਆ ਤਾਂ ਤੁਸੀਂ ਸਾਨੂੰ ਸੂਚਿਤ ਤਾਂ ਕਰੋ ਨਾ। ਜੇ ਬਾਰਾਂ ਤਰੀਕ ਦਾ ਪਰਚਾ ਕੱਟਿਆ, ਜੇ ਤੁਹਾਡਾ ਪਰਚਾ ਇੰਨਾ ਹੀ ਵੈਲ ਐਂਡ ਗੁੱਡ ਆ, ਜਾਇਜ਼ ਆ, ਉਹਦੀ ਵਾਜਬਤਾ ਦੇ ਵਿੱਚ ਕੋਈ ਮਤਲਬ ਕਿ ਉੱਨੀ ਇੱਕੀ ਨਹੀਂ, ਤਾਂ ਤੁਸੀਂ ਸਾਨੂੰ ਸੂਚਿਤ ਕਰੋ। ਐਫ ਆਈ ਆਰ ਜੇ ਕੱਟੀ ਹੈ ਤਾਂ ਫਿਰ ਐਫ ਆਈ ਆਰ ਲੁਕਾਈ ਕਿਉਂ ਗਈ ਹੈ ਬਾਰਾਂ ਤਰੀਕ ਤੋਂ? ਕਿਉਂਕਿ ਮੇਰੇ ਕੋਲ ਤੇ ਕਾਪੀ ਹੈ, ਮੇਰੇ ਕੋਲ ਕਾਪੀ ਹੈ। ਜੇ ਤੁਸੀਂ ਪਰਚਾ ਕੱਟਤਾ ਸੀ, ਗੁਨਾਹਗਾਰ ਆ ਤੁਹਾਡੀ ਨਜ਼ਰ ਦੇ ਵਿੱਚ, ਤਾਂ ਫਿਰ ਪਰਚੇ ਨੂੰ ਛੁਪਾਇਆ ਕਿਉਂ ਗਿਆ? ਪਰਚਾ ਤਾਂ ਹੁਣ ਕਢਾਇਆ ਅਸੀਂ, ਜਦੋਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਜੀ ਪਰਚਾ ਕੱਟ ਦਿੱਤਾ। ਦਸ ਤਰੀਕ ਦੀ ਇਹ ਗੱਲ ਹੈ, ਬਾਰਾਂ ਨੂੰ ਪਰਚਾ ਕੱਟਿਆ, ਤਾਂ ਤੁਸੀਂ ਅੱਜ ਤੱਕ ਸਾਨੂੰ ਸੂਚਿਤ ਕਿਉਂ ਨਹੀਂ ਕੀਤਾ? ਇਹ ਤਾਂ ਇੱਕ ਹੋਰ ਉਲੰਘਣ ਹੈ ਕਿ ਜਿਸ ਬੰਦੇ ਤੇ ਤੁਸੀਂ ਪਰਚਾ ਕੱਟਦੇ ਹੋ, ਜਿਹੜੇ ਬੰਦੇ ਮੀਡੀਆ 'ਚ ਐਕਟਿਵ ਨੇ, ਮੈਂ ਆ, ਮਨਿੰਦਰ ਹੈ ਜਾਂ ਮਾਨਿਕ ਹੈ, ਤਾਂ ਭਾਈ ਉਹਨਾਂ ਨੂੰ ਸੂਚਿਤ ਤੇ ਕਰੋ ਨਾ, ਅਗਲਿਆਂ ਦੀ ਗੱਲ ਤੇ ਸੁਣੋ, ਸੱਦੋ ਤੇ ਸਹੀ ਜਾਂ ਪੁੱਛੋ ਤੇ ਸਹੀ।
ਮਤਲਬ ਕਿ ਗੱਲ ਅਸਲ ਦੇ ਵਿੱਚ ਇਹ ਆ ਕਿ ਬਈ ਜਦੋਂ ਤੇ ਅੱਛਾ, ਮੈਂ ਇੱਕ ਵਾਰੀ ਕੀ ਹੋਇਆ ਕਿ ਸੁਖਬੀਰ ਸਿੰਘ ਬਾਦਲ ਉਦੋਂ ਉਪ ਮੁੱਖ ਮੰਤਰੀ ਸੀ, ਭਾਗੂ ਪਿੰਡ ਆ, ਖਿਓਲੀ ਦੇ ਨਾਲ ਭਾਗੂ ਪਿੰਡ ਆ, ਉੱਥੇ ਨਾ ਇੱਕ ਆਦਰਸ਼ ਸਕੂਲ ਆ, ਉਹਦੇ ਗਰਾਊਂਡ ਦੇ ਵਿੱਚ ਹੈਲੀਕਾਪਟਰ ਖੜਾ ਸੀਗਾ ਪਿਛਲੇ ਦੋ ਦਿਨਾਂ ਤੋਂ। ਮੈਂ ਤੇ ਸੋਨੂ ਸ਼ਰਮਾ, ਮੈਂ ਨਾਂ ਵੀ ਲੈ ਦਿੰਨਾ, ਜਾਗਰਣ ਚ ਪੱਤਰਕਾਰ ਹੁੰਦੇ ਸਨ, ਅਸੀਂ ਦੋਵਾਂ ਨੇ ਚੋਰੀਓਂ, ਉੱਥੇ ਸਿਕਿਉਰਿਟੀ ਲੱਗੀ ਸੀ, ਫੋਟੋ ਕਲਿੱਕ ਕੀਤੀ, ਸ਼ਾਇਦ ਉਹ ਫੋਟੋ ਸਾਡੀ ਅਗਲੇ ਦਿਨ ਅਖਬਾਰਾਂ 'ਚ ਛਪੀ ਵੀ ਕਿ ਪਿਛਲੇ ਦੋ ਦਿਨਾਂ ਤੋਂ ਹੈਲੀਕਾਪਟਰ ਇੱਥੇ ਖਲੋਤਾ ਹੈ। ਬਾਅਦ 'ਚ ਤੀਜੇ ਦਿਨ ਉਹ ਹੈਲੀਕਾਪਟਰ ਉੱਥੋਂ ਉੱਡ ਕੇ ਜਲਾਲਾਬਾਦ ਗਿਆ ਸੀਗਾ। ਠੀਕ ਹੈ ਜੀ, ਖੱਟੇ ਜਿਹੇ ਰੰਗ ਵਾਲਾ ਜਿਹੜਾ ਉਹ ਹੈਲੀਕਾਪਟਰ ਆ। ਤਾਂ ਮਤਲਬ ਕਿ ਜੇ ਸਾਡੇ ਤੁਹਾਡੇ ਵਰਗੇ ਹੁੰਦੇ, ਜੇ ਤੁਹਾਡੇ ਵਰਗੇ ਹੁੰਦੇ ਤੇ ਸਾਨੂੰ ਤੇ ਉਦੋਂ ਹੀ ਉਹ ਤਾਂ ਅਸੀਂ ਤਾਂ ਬੈਠੇ ਹੀ ਉਹਨਾਂ ਦੀ ਦਾੜ੍ਹ ਹੇਠ ਸੀਗੇ, ਲੰਬੀ ਲੰਬੀ ਤੋਂ ਸੀ ਅਸੀਂ ਦੋਨੇ ਹੀ ਪੱਤਰਕਾਰ, ਦੋਨੇ ਹੀ ਅਸੀਂ ਲੰਬੀ ਤੋਂ ਸੀ, ਸਾਨੂੰ ਤੇ ਆ ਕੇ ਉਹ ਕੁੱਟ ਦਿੰਦੇ ਆ ਕੇ ਵੀ ਤੁਸੀਂ ਹਾਂ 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 ਤੁਸੀਂ ਸਾਡੇ ਹੈਲੀਕਾਪਟਰ ਦੀਆਂ ਫੋਟੋਆਂ ਕਿੱਦਾਂ ਲੈ ਲਈਆਂ। ਤਾਂ ਗੱਲ ਇਹ ਆ ਕਿ ਬੰਦਿਆਂ ਵਾਲੀ ਗੱਲ ਹੋਣੀ ਚਾਹੀਦੀ ਆ ਕਿ ਜੇ ਤੁਸੀਂ ਐਫ ਆਈ ਆਰ ਕੀਤੀ ਹੈ ਤਾਂ ਉਹਨੂੰ ਲੁਕਾਇਆ ਕਾਹਤੋਂ ਗਿਆ, ਲੁਕਾਇਆ ਕਾਹਤੋਂ ਗਿਆ, ਛੁਪਾਇਆ ਕਾਹਤੋਂ ਗਿਆ? ਬਾਰਾਂ ਤਰੀਕ ਦੀ ਕੱਟੀ ਹੈ ਐਫ ਆਈ ਆਰ, ਪਰਚਾ ਕੱਟਿਆ ਤੁਸੀਂ ਤੇ ਉਹ ਉਹਨੂੰ ਜਨਤਕ ਕਰਦੇ, ਉਹ ਉਹਨੂੰ ਤੁਸੀਂ ਅੱਗੇ ਪ੍ਰੋਸੀਜਰ ਚ ਲਿਆਉਂਦੇ, ਸਾਨੂੰ ਸੂਚਿਤ ਕਰਦੇ। ਹੁਣ ਅਸੀਂ ਹੁਣ ਅਸੀਂ ਪੁੱਛਾਂਗੇ, ਅਸੀਂ ਕੋਰਟ ਦੇ ਵਿੱਚ ਜਾ ਕੇ ਪੁੱਛਾਂਗੇ ਕਿ ਹਾਂ ਭਾਈ ਇਹ ਪਰਚਾ ਬਣਦਾ ਹੈ ਕਿ ਨਹੀਂ ਬਣਦਾ, ਇਹ ਦੱਸ ਦੇਣਗੇ। ਠੀਕ ਹੈ ਨਾ? ਲਿਟੀਗੇਸ਼ਨ ਦੀ ਲੜਾਈ ਅਦਾਲਤਾਂ 'ਚ ਹੁੰਦੀ, ਅਸੀਂ ਕੋਈ ਹੁਣ ਗੰਡਾਸਾ ਚੁੱਕ ਕੇ ਥੋੜੀ ਨਾ ਇਹਨਾਂ ਦੇ ਨਾਲ ਲੜਾਂਗੇ। ਅਸੀਂ ਗੰਡਾਸਾ ਚੁੱਕ ਕੇ ਥੋੜੀ ਸਰਕਾਰਾਂ ਦੇ ਖਿਲਾਫ ਲੜਾਂਗੇ। ਅਸੀਂ ਤੇ ਇਹ ਕਹਿੰਦੇ ਕਿ ਠੀਕ ਹੈ, ਜੇ ਤੁਸੀਂ ਕੀਤਾ ਤੇ ਅਸੀਂ ਤੁਹਾਨੂੰ ਉੱਥੇ ਕੋਰਟ 'ਚ ਬੁਲਾ ਲੈਂਦੇ, ਤੁਸੀਂ ਤੇ ਨਹੀਂ ਸਾਨੂੰ ਬੁਲਾਇਆ, ਅਸੀਂ ਕੋਸ਼ਿਸ਼ ਕਰਾਂਗੇ ਆ ਛੁੱਟੀਆਂ ਖਤਮ ਹੁੰਦੀਆਂ ਅਸੀਂ ਹਾਈ ਕੋਰਟ 'ਚ ਬੁਲਾ, ਹਾਈ ਕੋਰਟ ਹੀ ਦੱਸ ਦੇਵੇ ਕਿ ਕੀ ਅਸੀਂ ਗੁਨਾਹਗਾਰ ਆ। ਕੀ ਇੱਕ ਇਹ ਪੁੱਛਣਾ ਕਿ ਹੈਲੀਕਾਪਟਰ ਕੌਣ ਉਡਾ ਰਿਹਾ ਪਿੱਛੋਂ, ਕੀ ਇਹ ਗੁਨਾਹ ਬਣ ਜਾਂਦਾ? ਜੇ ਇਹ ਗੁਨਾਹ ਆ ਤੇ ਤੁਹਾਡੇ ਤੇ ਹੁਣ ਦਿੱਲੀ 'ਚ ਬੈਠੇ ਕਿੰਨੇ ਬੰਦੇ ਬੋਲ ਰਹੇ ਨੇ, ਆਪੋਜੀਸ਼ਨ 'ਚ ਬੈਠੇ ਕਿੰਨੇ ਸਵਾਲ ਕਰ ਰਹੇ ਨੇ, ਕੀ ਉਹ ਸਾਰੇ ਗੁਨਾਹਗਾਰ ਨੇ? ਕੀ ਜਦੋਂ ਤੁਸੀਂ ਆਪੋਜੀਸ਼ਨ 'ਚ ਇੰਨੇ ਤਿੱਖੇ ਸਵਾਲ ਕਰਦੇ ਸੀ, ਕੀ ਉਹ ਸਾਰੇ ਪਰਚਿਆਂ ਦੀ ਜ਼ਦ 'ਚ ਆਉਂਦੇ ਸਨ? ਤਾਂ ਗੱਲ ਇਹ ਆ ਕਿ ਅਸੀਂ ਇਸ ਪੰਜਾਬ ਦੇ ਵਿੱਚੋਂ ਸਵਾਲ ਨਹੀਂ ਮਰਨ ਦੇਣੇ। ਉਹ ਸਵਾਲ ਕੱਲ ਨੂੰ ਆਮ ਆਦਮੀ ਪਾਰਟੀ ਆਪੋਜੀਸ਼ਨ 'ਚ ਚਲੇ ਜਾਏਗੀ, ਅਸੀਂ ਉਹਦੇ ਨਾਲ ਵੀ ਡਟ ਕੇ ਖੜਾਂਗੇ। ਕੱਲ ਨੂੰ ਆਪੋਜੀਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਖੜੀ, ਅਸੀਂ ਉਹਨਾਂ ਨਾਲ ਵੀ ਖੜਾਂਗੇ। ਮੈਂ ਫੇਰ ਕਹਿ ਦਿੰਨਾ ਮੈਂ ਫੇਰ ਕਹਿ ਦਿੰਨਾ ਕਿ ਅਸੀਂ ਉਦੋਂ ਵੀ ਪਿੱਛੇ ਨਹੀਂ ਹਟੇ ਜਦੋਂ ਇਹ ਇੱਕ ਨਵੀਂ ਪਾਰਟੀ ਸੀ, ਕਮਜ਼ੋਰ ਪਾਰਟੀ ਸੀ, ਆਪੋਜੀਸ਼ਨ ਦੇ ਵਿੱਚ ਸੀ, ਅਸੀਂ ਸਾਥ ਦਿੱਤਾ ਹੈ। ਤੇ ਜੇ ਕੱਲ ਨੂੰ ਕੱਲ ਨੂੰ ਮੰਨ ਲਓ ਇਹ ਆਪੋਜੀਸ਼ਨ 'ਚ ਚਲੇ ਜਾਂਦੇ, ਇਹਨਾਂ ਦੇ ਵਿਰੋਧੀ ਆ ਜਾਂਦੇ, ਅਸੀਂ ਇਹਨਾਂ ਦੇ ਵੀ ਸਵਾਲ ਨਹੀਂ ਮਰਨ ਦੇਵਾਂਗੇ। ਅਸੀਂ ਇਹੋ ਜਿਹੇ ਆ, ਠੀਕ ਹੈ ਨਾ? ਸੋ ਮੈਂ ਇੰਨੀ ਗੱਲ ਕਹਿਣੀ ਸੀ ਤਾਂ ਦੱਸ ਦਿੱਤੀ ਹੈ। ਹੁਣ ਮੈਂ ਇੰਨਾ ਕਰਦਾ ਕਿ ਮੈਂ ਉਹ ਐਫ ਆਈ ਆਰ the copy ਜਿਹੜੀ ਹੈ ਉਹ ਪਾ ਦਿੰਨਾ ਫੇਸਬੁੱਕ ਤੇ, ਤੇ ਪਲੀਜ਼ ਤੁਸੀਂ ਉੱਥੇ ਦੇਖ ਲਓ। ਫਿਰ ਜੇ ਲੋੜ ਪਈ ਤੇ ਮੈਂ ਦੁਬਾਰਾ ਲਾਈਵ ਆ ਜਾਊਂਗਾ। ਠੀਕ ਹੈ ਜੀ? ਹੁਣ ਇੱਕ ਵਾਰੀ ਮੈਂ ਲਾਈਵ ਕੱਟਦਾ ਜੀ, ਆਵਾਜ਼ ਕੱਟ ਰਹੀ ਹੈ ਸ਼ਾਇਦ, ਤਾਂ ਫਿਰ ਜੇ ਲੋੜ ਪਈ ਤੇ ਮੈਂ ਦੁਬਾਰਾ ਲਾਈਵ ਆ ਜਾਊਂਗਾ, ਤੇ ਜੇ ਐਫ ਆਈ ਆਰ the copy ਦੀ ਲੋੜ ਪਈ ਤੇ ਮੈਂ ਉਹ ਫੇਸਬੁੱਕ ਤੇ ਪਾ ਦਿੰਦਾ ਵਾਂ। ਠੀਕ ਹੈ ਜੀ? ਹਾਂਜੀ ਹਾਂਜੀ ਹਾਂ, ਮੈਂ ਕਾਰ ਚੋਂ ਨਿਕਲ ਕੇ ਵੀ ਦੇਖਦਾ ਜੇ ਨੈਟਵਰਕ ਦੀ ਪ੍ਰੋਬਲਮ ਦਾ ਕੋਈ ਹੱਲ ਹੋ ਜਾਵੇ ਕੋਈ ਇਸ ਇਸ਼ੂ ਦਾ। ਹੁਣ ਤੁਸੀਂ ਦੇਖਿਓ, ਆਵਾਜ਼ ਕੱਟ ਰਹੀ ਹੈ? ਹਾਂਜੀ, ਹੁਣ ਦੱਸਿਓ ਜੀ, ਸਹੀ ਆਵਾਜ਼? ਹਾਂ, ਮੈਂ ਇੱਧਰ ਥੋੜਾ ਫਿਰ ਆ ਜਾਣਾ। ਤਾਂ ਕਹਿਣ ਦਾ ਮਤਲਬ ਹੈ ਆਵਾਜ਼ ਨਹੀਂ ਆਉਂਦੀ। ਜਗਮੀਤ ਭੁੱਲਰ ਕਾਲਾ ਆਵਾਜ਼ ਗੁੱਡ ਹੈ। ਉਹ ਦੇਖੋ, ਕਾਰ ਦੇ ਵਿੱਚ ਸਟਾਰਟ ਹੋ ਗਏ ਤੇ ਫੋਨ ਬਹੁਤ ਆਈ ਜਾਂਦੇ ਆ। ਇੱਕ ਰਿਕੁਐਸਟਾਂ ਵੀ ਹੈ ਨਾਲ ਲੈਣ ਵਾਸਤੇ ਹਰਜੋਤ ਕਮਲ ਜੀ, ਪਾੜਾ ਸਾਹਿਬ, ਤੇ ਫਿਲਹਾਲ ਤੇ ਮੈਂ ਕਿਸੇ ਨੂੰ ਨਾਲ ਨਹੀਂ ਲੈ ਸਕਦਾ। ਤੇ ਚਲੋ ਜੋ ਵੀ ਹੈ, ਜਿਹੜਾ ਵੀ ਕੋਈ ਭੈਣ ਭਰਾ ਸਾਡਾ ਸਾਥ ਦਿੰਦਾ, ਕੋਈ ਚੱਕਰ ਨਹੀਂ ਹੈਗਾ, ਪਰ ਚੜ੍ਹਦੀ ਕਲਾ 'ਚ ਹੈ ਯਾਰ। ਉਹ ਇੱਕ ਆ ਕੇ ਜਿਵੇਂ ਬੋਲਦਾ ਸੀ ਨਾ ਇਦਾਂ ਉਦਾਂ ਫਲਾਂ ਢਮਕਾ, ਉਹ ਨਹੀਂ ਡਰੇ ਵੀਰੇ, ਕਦੇ ਨਹੀਂ ਡਰੇ। ਤੇ ਡਰਦਾ ਉਹ ਹੁੰਦਾ ਜਿਹੜਾ ਚੋਰ ਹੋਵੇ, ਜਿਹੜਾ ਗੁਨਾਹਗਾਰ ਹੋਵੇ। ਅਸੀਂ ਆਪਦੀ ਮਿੱਟੀ ਲਈ ਖਲੋਣਾ ਸਿੱਖੇ ਆ, ਆਪਦੀ ਮਿੱਟੀ ਲਈ ਖੜਨਾ ਸਿੱਖੇ ਆ। ਆਪੋਜੀਸ਼ਨ 'ਚ ਕੋਈ ਵੀ ਹੋਵੇ, ਸਰਕਾਰ ਕੋਈ ਵੀ ਹੋਵੇ, ਡਜ਼ਨਟ ਮੈਟਰ, ਸਾਡੇ ਵਾਸਤੇ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ। ਤੇ ਅਸੀਂ ਕੱਲ ਨੂੰ ਜੇ ਆਪੋਜੀਸ਼ਨ 'ਚ ਆਮ ਆਦਮੀ ਪਾਰਟੀ ਵੀ ਆਊਗੀ ਤੇ ਅਸੀਂ ਉਹਦਾ ਵੀ ਸਾਥ ਦੇਵਾਂਗੇ। ਪਰ ਸਵਾਲ ਇੱਥੇ ਐਥਿਕਸ ਦਾ, ਸਵਾਲ ਇੱਥੇ ਸਿਧਾਂਤਾਂ ਦਾ, ਸਵਾਲ ਹੈ ਬੁਨਿਆਦੀ ਅਧਿਕਾਰਾਂ ਦਾ, ਕਿ ਜਦੋਂ ਤੁਸੀਂ ਆਰਟੀਆਈਆਂ ਹਾਸਲ ਕਰ ਕਰਕੇ ਸਵਾਲ ਕਰਦੇ ਹੋ, ਅੱਜ ਵੀ ਤੁਸੀਂ ਮੋਦੀ ਸਰਕਾਰ ਨੂੰ ਸਵਾਲ ਕਰਦੇ ਹੋ ਕਿ ਨਹੀਂ ਕਰਦੇ? ਤੇ ਜੇ ਮੋਦੀ ਸਰਕਾਰ ਤੁਹਾਡੇ ਤੇ ਧੱਕਾ ਕਰਦੀ ਹੈ, ਉਹਦੇ ਖਿਲਾਫ ਤਾਂ ਤੁਸੀਂ ਧਰਨਾ ਲਾਉਣੇ, ਤੇ ਜਦ ਉਹੀ ਚੀਜ਼ਾਂ ਤੁਸੀਂ ਇੱਥੇ ਕਰਦੇ ਹੋ, ਕਿੰਨਾ ਕੁਝ ਕੀਤਾ ਤੁਸੀਂ, ਕਿੰਨੇ ਕਿੰਨੇ ਨੌਜਵਾਨ ਜਿਹੜੇ ਵਿਚਾਰੇ ਰੋਟੀ ਪਏ ਸੀ, ਉਹਨਾਂ ਦੇ ਪੇਜਾਂ ਦੀ ਮੋਨੀਟਾਈਜੇਸ਼ਨ ਉਡਾ ਦਿੱਤੀ, ਕਿਸੇ ਦਾ ਪੇਜ ਖਰਾਬ ਕਰ ਦਿੱਤਾ, ਕਦੀ ਕੁਛ ਕਰ ਦਿੱਤਾ, ਦੋ ਤਿੰਨ ਵਾਰੀ ਮੇਰੇ ਨਾਲ ਸ਼ਰਾਰਤਾਂ ਕੀਤੀਆਂ ਤੁਸੀਂ। ਸਾਡੀਆਂ ਕਦੇ ਬੈਂਕਾਂ ਦੀਆਂ ਡਿਟੇਲਾਂ ਕਢਾਓ, ਕਦੇ ਸਾਡੇ ਜਿਹੜੇ ਕਰਿਆਨੇ ਤੋਂ ਸੌਦੇ ਪੱਤੇ ਵਾਲੇ ਦੁਕਾਨਦਾਰ ਆ ਉਹਨਾਂ ਤੋਂ ਜਾ ਕੇ ਜਾਣਕਾਰੀਆਂ ਜਟਾਉਂਦੇ ਹੋ। ਕੀ ਯਾਰ, ਕੀ ਪਖੰਡ ਆ ਤੁਹਾਡਾ? ਕੀ ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ? ਹੈ ਬਈ ਗੱਲ ਇਹ ਆ ਕਿ ਆ ਆ ਜੀ ਫਲਾਂ ਜੀ ਢਮਕਾ, ਤੁਸੀਂ ਬੈਂਕਾਂ ਤੱਕ ਦੀ ਡਿਟੇਲ ਸਾਡੀ ਖੰਗਾਲ ਲਈ, ਕੀ ਉਹਦੇ ਚੋਂ ਨਿਕਲ ਆਇਆ, ਕੀ ਬੰਬ ਨਿਕਲ ਆਇਆ ਉਹਦੇ ਚੋਂ? ਸੋ ਗੱਲ ਇਹੋ ਆ ਆ ਜਿਹੜੇ ਕੁਝ ਵੀਰ ਕਹਿ ਰਹੇ ਆ ਅਸੀਂ ਬਾਅਦ ਚ ਜੁੜੇ ਆ ਕਿ ਬਈ ਐਦਾਂ ਕੀ ਹੋ ਗਿਆ, ਤਾਂ ਮੈਂ ਤੁਹਾਨੂੰ ਦੱਸ ਦਿੰਨਾ ਕਿ ਇਹਨਾਂ ਨੇ ਇੱਕ ਜਿਹੜੀ ਹੈਲੀਕਾਪਟਰ ਵਾਲਾ ਮੇਰਾ ਮਤਲਬ ਕਿ ਇੱਕ ਪੋਸਟ ਸੀਗਾ ਕਿ ਜਦੋਂ ਮੁੱਖ ਮੰਤਰੀ ਸਾਹਿਬ ਵਿਦੇਸ਼ ਫੇਰੀ ਤੇ ਆ ਤੇ ਪਿੱਛੋਂ ਇਹ ਜਹਾਜ਼ ਨੂੰ ਯਾਨੀ ਹੈਲੀਕਾਪਟਰ ਨੂੰ ਭੱਠੇ ਵਾਲਾ ਰੇੜਾ ਕੌਣ ਬਣਾਈ ਬੈਠਾ, ਉਹਦੇ ਤੇ ਪਰਚਾ ਕੱਟ ਦਿੱਤਾ। ਔਰ ਕਮਾਲ ਦੀ ਗੱਲ ਇਹ ਆ ਕਿ ਪਰਚਾ ਕੱਟ ਕੇ ਤੇ ਟੌਪ ਤੇ ਮੈਨੂੰ ਇਦਾਂ ਲਿਖਿਆ ਮਿੰਟੂ ਗੁਰੂਸਰੀਆ ਐਫ ਆਈ ਆਰ ਦੇ ਵਿੱਚ, ਜਿਵੇਂ ਮੈਂ I S I ਦਾ ਵੀ ਬਹੁਤ ਵੱਡਾ ਕੋਈ ਉਹ ਹੈਗਾ ਨਾ ਗੈਂਗ ਲੀਡਰ, ਠੀਕ ਹੈ ਨਾ। Thank you ਤੂਰ ਸਾਹਿਬ। ਨਹੀਂ ਨਹੀਂ ਸਾਰੇ ਆ, ਹਾਂਜੀ ਹਾਂਜੀ ਮਸੀਹ ਸਾਹਿਬ ਬਿਲਕੁਲ ਠੀਕ ਹੈ ਨਾ, ਪ੍ਰਵਾਨ ਕਰ ਰਿਹਾ, ਕੋਈ ਗੱਲ ਨਹੀਂ ਹੈ। ਅਸੀਂ ਤੇ ਗਿਫਟ ਪ੍ਰਵਾਨ ਕੀਤਾ ਤੇ ਸਾਂਝਾ ਵੀ ਕਰ ਦਿੱਤਾ ਆਪਦੇ ਦੋਸਤਾਂ ਦੇ ਨਾਲ ਕਿ ਬਾਈ ਆ ਇਹਨਾਂ ਨੇ ਕਰਤੂਤ ਕੀਤੀ ਆ ਕਿ ਬਾਰਾਂ ਤਰੀਕ ਦਾ ਪਰਚਾ ਕੱਟ ਕੇ, ਐਫ ਆਈ ਆਰ ਕੱਟ ਕੇ ਮੇਰੇ ਤੇ, ਮਾਨਿਕ ਤੇ, ਮਨਿੰਦਰ ਤੇ, ਹਰਮਨ ਤੇ, ਕਈਆਂ ਤੇ ਕੱਟ ਕੇ ਤੇ ਮੁੜ ਕੇ ਉਹਨੂੰ ਨਾ ਦਬਾ ਲਿਆ ਵੀ ਜਾਂ ਤਾਂ ਉਹਨੂੰ ਜਨਤਕ ਕਰੋ, ਠੀਕ ਆ, ਜਿਨ੍ਹਾਂ ਬੰਦਿਆਂ ਤੇ ਪਰਚਾ ਕੱਟਿਆ ਉਹਨਾਂ ਤੋਂ ਪੁੱਛਗਿੱਛ ਕਰ ਲਓ, ਉਹਨਾਂ ਨੂੰ ਸਵਾਲ ਜਵਾਬ ਜਿਹੜਾ ਕਰਨਾ ਕਰ ਲਓ। ਤੇ ਕੀ ਆ, ਕੁਝ ਵੀ ਨਹੀਂ ਹੋਣਾ ਇਹਦੇ 'ਚ, ਕੀ ਕਰ ਲਓਗੇ? ਵੱਧ ਤੋਂ ਵੱਧ ਕੀ ਆ, ਅਰੈਸਟ ਹੋ ਜਾਊਗੀ, ਜ਼ਮਾਨਤ ਹੋ ਜਾਊਗੀ, ਕੀ ਹੋ ਜਾਊਗਾ? ਉਸ ਤੋਂ ਬਾਅਦ ਕੀ ਹੋਊਗਾ? ਉਸ ਤੋਂ ਬਾਅਦ ਤੇ ਆਈਓ ਕੁਛ ਹੀ ਹੋਣਾ ਹੈ ਨਾ ਜੋ ਕੁਝ ਚੱਲਦਾ ਜੀ। ਸੋ ਇਸ ਕਰਕੇ ਮੈਂ ਫੇਰ ਵਾਰ-ਵਾਰ ਕਹਿ ਦਿੰਦਾ ਕਿ ਜਿੰਨੀ ਕੁ ਸਾਡੇ ਕੋਲ ਮੁੱਢਲੀ ਜਾਣਕਾਰੀ ਆ ਕਿ ਇਹ ਪਰਚਾ ਜਿਹੜਾ ਹੈ ਉਹ ਦਿੱਲੀ ਦਾ ਇੱਕ ਆਕਾ ਜਿਹੜਾ ਇੱਥੇ ਬੈਠਾ ਅਖੌਤੀ ਸਿੱਖਿਆ ਕ੍ਰਾਂਤੀ ਵਾਲਾ, ਉਹਦੇ ਕਹਿਣ ਤੇ ਹੋਇਆ, ਕਿਉਂਕਿ ਉਸ ਨੂੰ ਲੱਗਿਆ ਕਿ ਬਈ ਸਰਕਾਰ ਦੀ ਬਦਨਾਮੀ ਹੋ ਰਹੀ ਹੈ ਹੈਲੀਕਾਪਟਰ ਦੇ ਨਾਲ ਤੇ ਪਰਚਾ ਕੱਟੋ। ਤਾਂ ਪੁਲਿਸ ਨੇ ਪਰਚਾ ਕੱਟਿਆ, ਪੁਲਿਸ ਨੂੰ ਪਰਚਾ ਕੱਟਣਾ ਹੀ ਪੈਂਦਾ, ਤੁਹਾਨੂੰ ਪਤਾ ਹੀ ਆ। ਤਾਂ ਪਰ ਇਹ ਆ ਕਿ ਪਰਚਾ ਕੱਟ ਕੇ ਤੇ ਚੁੱਪ ਕਰਕੇ ਬਹਿ ਗਏ ਆ। ਤੇ ਹੈਲੀਕਾਪਟਰਾਂ ਦੀਆਂ ਜਿਹੜੀਆਂ ਇਹ ਖਬਰਾਂ ਕੋਟ ਕਰਦੇ ਆ ਉਹ ਵੀ ਤੇ ਇਦਾਂ ਹੀ ਨਿਕਲੀਆਂ ਹੋਈਆਂ। ਜੇ ਇਹ ਹੈਲੀਕਾਪਟਰ ਦੀ ਗੱਲ ਕਰਨੀ ਮੁੱਖ ਮੰਤਰੀ ਦੇ ਇਸ ਕਾਰਜਕਾਲ ਦੇ ਵਿੱਚ ਗੁਨਾਹ, ਤੇ ਫਿਰ ਜਦੋਂ ਇਹ ਬਾਦਲਾਂ ਦੇ ਹੈਲੀਕਾਪਟਰ ਗਿਣਾਉਂਦੇ ਸਨ, ਮੱਕੜ ਦੀ ਕਾਰ ਦਾ ਤੇਲ ਗਿਣਾਉਂਦੇ ਸਨ, ਜਾ ਕੇ ਲੋਕਾਂ ਨੂੰ ਦੱਸਦੇ ਸੀ ਇਹ ਖਜ਼ਾਨੇ ਦੀ ਲੁੱਟ ਕਰਦੇ ਆ, ਫਿਰ ਤੇ ਉਦੋਂ ਵੀ ਗੁਨਾਹ ਸੀ, ਫਿਰ ਤੇ ਉਦੋਂ ਵੀ ਗੁਨਾਹ ਸੀ। ਤਾਂ ਗੱਲ ਇਹ ਹੈ ਕਿ ਤੁਸੀਂ ਇਦਾਂ ਕਰੋ ਨਾ ਕਿ ਸਾਡੇ ਤੇ ਪਰਚਾ ਕੱਟ ਦਿੱਤਾ ਤੇ ਹੁਣ ਬਰੋਬਰ ਸਾਰੇ ਡਾਕੂਮੈਂਟ ਲੈ ਆਓ ਮੁੱਖ ਮੰਤਰੀ ਦੇ, ਕਿ ਮੁੱਖ ਮੰਤਰੀ ਨੇ ਤਾਂ ਕੋਈ ਪੰਜਾਬ ਤੋਂ ਬਾਹਰ ਕਿਸੇ ਪੋਲੀਟੀਕਲ ਕੈਂਪੇਨ ਦੇ ਵਿੱਚ ਤੇ ਭਾਗ ਹੀ ਨਹੀਂ ਲਿਆ ਜੀ, ਇਹ ਤੇ ਝੂਠ ਮਾਰਦੇ ਆ, ਠੀਕ ਹੈ ਜੀ, ਇਹ ਤੇ ਫੇਕ ਤਸਵੀਰਾਂ ਨੇ, ਏ ਆਈ ਜਨਰੇਟਡ ਤਸਵੀਰਾਂ ਨੇ ਕਿ ਇਹ ਤੇ ਕਦੇ ਵੀ ਨਹੀਂ ਗਏ, ਨਾ ਇਹ ਸਾਊਥ ਦੇ ਵਿੱਚ ਗਏ ਆ, ਨਾ ਕਦੇ ਗੁਜਰਾਤ ਦੇ ਵਿੱਚ ਗਏ ਆ ਜਹਾਜ਼ ਨੂੰ ਲੈ ਕੇ, ਨਾ ਇਹ ਹਿਮਾਚਲ ਦੇ ਵਿੱਚ ਗਏ ਆ। ਮਤਲਬ ਕਿ ਨੌਨਸੈਂਸ ਗੱਲਾਂ ਨੇ ਇਹ ਸਾਰੀਆਂ। ਤੇ ਬਸ ਆਹੀ ਕੁਝ ਦੱਸਣਾ ਸੀ ਮੇਰੇ ਖਿਆਲ ਦੇ ਨਾਲ। ਜੇ ਕੋਈ ਕਿਸੇ ਦਾ ਹੋਰ ਕੋਈ ਮਾੜਾ ਮੋਟਾ ਸਵਾਲ ਹੈਗਾ ਤੇ ਮੈਨੂੰ ਦੱਸ ਦਿਓ ਜੀ। ਤੇ ਉਸ ਤੋਂ ਬਾਅਦ ਐਫ ਆਈ ਆਰ the copy ਅਸੀਂ ਇੱਥੇ ਪਾ ਦਿਆਂਗੇ। ਬਹੁਤ ਫੋਨ ਆਉਂਦੇ ਆ, ਮੇਰੇ ਖਿਆਲ ਦੇ ਨਾਲ ਹੁਣ ਕੱਟ ਦੇਣਾ ਚਾਹੀਦਾ ਜੀ ਸਾਨੂੰ। ਹਾਂਜੀ ਚਲੋ ਮਿਹਰਬਾਨੀ ਜੀ, ਤੁਹਾਡਾ ਸਾਰਿਆਂ ਦਾ ਪਿਆਰ ਹੈ, ਸਾਥ ਹੈ। ਤਾਂ ਮੈਂ ਸਿਰਫ ਇੱਕ ਇਸ ਚੀਜ਼ ਨੂੰ ਜਨਤਕ ਕਰਨ ਦੇ ਲਿਹਾਜ਼ ਨਾਲ ਹੀ ਗੱਲ ਕੀਤੀ ਹੈ ਕਿ ਇਹਨਾਂ ਦੀ ਕਰਤੂਤ ਇਹ ਆ ਕਿ ਬਾਰਾਂ ਤਰੀਕ ਦਾ ਸਾਡੇ ਤੇ ਪਰਚਾ ਕੱਟ ਕੇ ਇਹਨਾਂ ਨੇ ਫਾਈਲ ਦੇ ਵਿੱਚ ਦਬਾ ਰੱਖਿਆ ਸੀਗਾ। ਚਲੋ ਇਹਨਾਂ ਨੇ ਤੇ ਉਹਨੂੰ ਨਹੀਂ ਤੋਰਿਆ, ਅਸੀਂ ਤੋਰਤਾ ਅੱਗੇ, ਠੀਕ ਹੈ ਜੀ, ਅਸੀਂ ਤੋਰਤਾ ਅੱਗੇ। ਅਸੀਂ ਇਹਨੂੰ ਹੁਣ ਕੋਰਟ ਤੱਕ ਵੀ ਲੈ ਕੇ ਜਾਵਾਂਗੇ ਤੇ ਸਰਕਾਰ ਤੋਂ ਪੁੱਛਾਂਗੇ ਕਿ ਭਾਈ ਇਹ ਗੁਨਾਹ, ਜੇ ਇਹ ਗੁਨਾਹ ਹੈ ਤਾਂ ਫਿਰ ਫਿਰ ਤਾਂ ਕੋਈ ਬੰਦਾ ਇਹ ਵੀ ਨਹੀਂ ਜਾਣ ਸਕਦਾ ਕਿ ਸਾਡਾ ਜਿਹੜਾ ਮੰਤਰੀ ਦਾ ਕਾਫਲਾ ਹੈ, ਐਮਐਲਏ ਦਾ ਕਾਫਲਾ ਹੈ, ਉਹਦੇ 'ਚ ਤੇਲ ਕਿੰਨੇ ਦਾ ਪੈਂਦਾ, ਉਹਦੀ ਸੈਲਰੀ ਕਿੰਨੀ ਹੈ। ਫਿਰ ਤਾਂ ਉਹ ਵੀ ਗੁਨਾਹ ਹੈ। ਫਿਰ ਤਾਂ ਇਹ ਵੀ ਗੁਨਾਹ ਹੈ ਕਿ ਤੁਹਾਡੀ ਰੈਲੀ 'ਚ ਜੇ ਕੁਲਵਿੰਦਰ ਬਿੱਲਾ ਆਉਂਦਾ, ਗੁਰਦਾਸ ਮਾਨ ਆਉਂਦਾ, ਤੇ ਜੇ ਅਸੀਂ ਪੁੱਛੀਏ ਵੀ ਉਹ ਫ੍ਰੀ ਆਉਂਦਾ ਜਾਂ ਉਹ ਚਾਰਜ ਕਰਦਾ, ਪੈਸੇ ਲੈਂਦਾ, ਫਿਰ ਤਾਂ ਉਹ ਵੀ ਗੁਨਾਹ ਹੈ। ਫਿਰ ਤਾਂ ਇਹ ਵੀ ਗੁਨਾਹ ਹੈ ਕਿ ਚੰਨੀ ਦੇ ਪਰੌਂਠਿਆਂ ਦੀ ਜਿਹੜੀ ਤੁਸੀਂ ਨਕਲਚੀ ਬਣ ਕੇ ਨਕਲ ਕੀਤੀ ਸੀ ਕਿ ਚੰਨੀ ਇੰਨੇ ਦੇ ਪਰੌਂਠੇ ਖਾ ਗਿਆ ਜੀ, ਫਲਾਂ ਢਮਕਾ, ਫਿਰ ਤੇ ਉਹ ਵੀ ਗੁਨਾਹ ਹੈ। ਫਿਰ ਤਾਂ ਸਾਰੇ ਗੁਨਾਹ ਹੈ ਨਾ, ਸਾਰੇ ਗੁਨਾਹ। ਤੇ ਇਹ ਸਵਾਲ ਨਹੀਂ ਮਰਨੇ ਚਾਹੀਦੇ। ਪੰਜਾਬ ਦੀ ਧਰਤੀ ਤੇ ਇਹ ਸਵਾਲ ਹਮੇਸ਼ਾ ਜਿੰਦਾ ਰਹੇ ਨੇ, ਜਿੰਦਾ ਰਹਿਣਗੇ। ਸਾਡਾ ਖਾਸਾ ਹੈ ਕਿ ਅਸੀਂ ਜੇ ਕੁਝ ਗਲਤ ਕਰਦੇ ਹਾਂ ਤਾਂ ਠੀਕ ਹੈ ਯਾਰ, ਤਾਂ ਭਾਈ ਉਹ ਸਾਰਾ ਮੰਨਦੇ ਵੀ ਆ ਪੰਜਾਬੀ ਕਿ ਹਾਂ ਸਾਡੇ ਤੋਂ ਯਾਰ ਆ ਠੀਕ ਆ, ਪਰ ਜੇ ਕੋਈ ਸਾਡੇ ਨਾਲ ਗਲਤ ਕਰੇਗਾ, ਅਸੀਂ ਉਹਦੇ ਨਾਲ ਇਦਾਂ ਨਹੀਂ ਹੈ ਕਿ ਬਈ ਮੈਂ ਸਿਰ ਝੁਕਾ ਕੇ ਖੜ ਜਾਂਗੇ। ਜੇ ਕੋਈ ਗਲਤ ਗੱਲ ਸੀ, ਵੈਸੇ ਮੇਰਾ ਆਪਣਾ ਕੰਮ ਕਰਨ ਦਾ ਹੈ ਕਿ ਜੇ ਮੰਨ ਲਓ ਮੈਨੂੰ ਲੱਗਦਾ ਗਲਤ ਹੈ, ਰੋਂਗ ਆ, ਮੈਂ ਆਪਣੀ ਪੋਸਟ ਅਪਡੇਟ ਕਰਦਾ ਜਾਂ ਉਹਨੂੰ ਚੱਕ ਦਿੰਦਾ ਹੁੰਦਾ। ਮੈਂ ਕਦੇ ਕੋਈ ਫਾਲਤੂ ਆਰਗੂਮੈਂਟ ਨਹੀਂ ਕੀਤੀ। ਜੇ ਧਰਮਿੰਦਰ ਵਾਲੀ ਗੱਲ ਸੀ ਤੇ ਮੈਂ ਮਾਫੀ ਮੰਗੀ ਸੀ, ਹਾਲਾਂਕਿ ਧਰਮਿੰਦਰ ਵਾਲੀ ਗੱਲ ਸੱਚੀ ਸੀਗੀ, ਕਿਉਂਕਿ ਧਰਮਿੰਦਰ ਦੀ ਜਿਹੜੀ ਉਹ ਡੈਥ ਸੀ ਤੇ ਇਹਨਾਂ ਨੇ ਬਹੁਤ ਟਰੋਲ ਕੀਤਾ ਆਮ ਆਦਮੀ ਪਾਰਟੀ ਵਾਲਿਆਂ ਨੇ। ਮੈਂ ਫਿਰ ਫਰਾਖ ਦਿਲੀ ਨਾਲ ਮਾਫੀ ਮੰਗੀ ਕਿ ਨਹੀਂ ਚਲੋ, ਤਾਂ ਫਿਰ ਕੁਝ ਦਿਨਾਂ ਬਾਅਦ ਉਹ ਖਬਰ ਸਹੀ ਵੀ ਸਾਬਤ ਹੋਈ ਸੀਗੀ। ਤੋ ਇਹੀ ਆ ਵੀਰੇ, ਸਾਰਿਆਂ ਦਾ ਧੰਨਵਾਦ। ਮਿਲਦੇ ਆ ਅੱਗੇ, ਦੇਖਦੇ ਆ ਕੀ ਬਣਦਾ। ਤੇ ਨਾਰਮਲੀ ਆ ਸਾਰਾ ਕੁਝ, ਜਿਵੇਂ ਰੂਟੀਨ 'ਚ ਆਪਦੇ ਕੰਮ ਕਰਨ ਨੂੰ ਜਾਂਦੇ ਆ ਉਦਾਂ ਹੀ ਚੱਲੇ ਆ। ਠੀਕ ਹੈ ਜੀ, ਇਹ ਨਹੀਂ ਹੈਗਾ ਕਿ ਕੋਈ ਡਰ ਹੈ, ਕੋਈ ਝਿਜਕ ਹੈ ਕਿਸੇ ਗੱਲ ਦੀ। ਅਸੀਂ ਕਿਉਂਕਿ ਨਾ ਸਰਕਾਰੀ ਖਜ਼ਾਨੇ ਚੋਂ ਭੁਗਤਾਨ ਲੈਂਦੇ ਆ, ਨਾ ਸਾਡੇ ਕੋਲ ਬਹੁਤ ਵੱਡੇ ਪੱਤਰਕਾਰਾਂ ਵਾਂਗੂ ਫਲੈਟ ਨੇ, ਰਿਹਾਇਸ਼ਾਂ ਨੇ ਸਰਕਾਰੀ, ਨਾ ਸਾਡੇ ਕੋਲ ਸਰਕਾਰੀ ਸਹੂਲਤਾਂ, ਨਾ ਕੋਈ ਸਰਕਾਰੀ ਗੱਡੀ, ਆਪਦਾ ਆਪਦਾ ਹੀ ਆ ਸਾਰਾ ਕੁਝ। ਇਸ ਕਰਕੇ ਕੋਈ ਡਰ ਨਹੀਂ, ਕੋਈ ਝਿਜਕ ਨਹੀਂ, ਤੇ ਸਵਾਲ ਹਮੇਸ਼ਾ ਜਿੰਦਾ ਰਹਿਣਗੇ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਨਵਾਂ ਸਾਲ ਮੁਬਾਰਕ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ ਦੋਸਤੋ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਦੁਆ ਕਰਦਾ ਕਿ ਸਾਰੇ ਇਸੇ ਤਰ੍ਹਾਂ ਠੀਕ ਠਾਕ ਰਹੋ, ਸਿਹਤ।